ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਸੇਲ ਆ ਜੀ, ਦੋ ਸੂਏ ਵੇ ਆ, ਇੱਕ ਗੱਭਣ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9814426166।
ਠੀਕ ਆ ਬਾਈ, ਇੱਕ ਨੰਬਰ ਤੋਂ ਸੂਈ ਵੀ ਤੋਂ ਸ਼ੁਰੂ ਕਰ ਲੈਂਦੇ। ਕਿੰਨਵਾਂ ਸੂਆ ਸੂਈ ਹੈ ਜੀ?
ਇਹ ਵੀਰੇ ਦੂਜਾ ਸੂਆ ਸੂਈ ਆ ਜੀ।
ਠੀਕ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰੇ ਅੱਜ ਸੱਤਵਾਂ ਦਿਨ ਹੈ।
ਸੱਤ। ਬੱਚਾ ਕੀ ਦਿੱਤਾ ਜੀ?
ਬੱਚਾ ਵੱਛਾ ਬਾਈ।
ਮਗਰ ਬੱਚਾ।
ਹਾਂਜੀ।
ਜੇਰ ਡਨ ਆ ਜੀ?
ਹਾਂ ਜੀ, ਇਹ ਡਨ ਆ ਬਾਈ।
ਠੀਕ ਆ। ਜਿਹੜਾ ਬਾਈ ਭਾਂਡੇ ਵਾਲਾ ਦੁੱਧ ਕਿੰਨਾ ਨੈਟ ਤਿਆਰ ਹੈ?
ਬਾਈ ਸਹੀ ਇਸ ਟਾਈਮ ਨੈਟ 10 ਕਿਲੋ ਜਮਾਂ ਤਿਆਰ ਆ।
ਜੋਕ ਕੇ ਦੇ ਦਾ ਜੀ?
ਹਾਂ, 10 ਕਿਲੋ ਆਪਣੀ ਜੋ ਕੇ ਦੇਵਾਂਗੇ।
ਥਣਾਂ ਦੀ ਬਾਈ?
ਥਣਾਂ ਦੀ ਗਾਰੰਟੀ ਆ ਆਪਣੀ।
ਠੀਕ ਆ ਬਾਈ, ਤੋਰ ਕੇ ਦਿਖਾ ਦੀ। ਮੈਂ ਹਰੇਕ ਵੀਡੀਓ 'ਚ ਬੇਨਤੀ ਕਰਦਾ ਹੁੰਨਾ ਕਿ ਕੋਈ ਵੀ ਸੂਇਆ ਸਵਾਇਆ ਪਸ਼ੂ ਹੁੰਦਾ ਤੇ ਬਾਈ ਦੇ ਘਰੇ ਦੋ ਟਾਈਮ ਚਾਰ ਟਾਈਮ ਚਵਾਈ ਕਰ ਲਿਆ ਕਰੋ, ਕਿਉਂਕਿ ਬਾਈ ਪੈਸੇ ਤੁਸੀਂ ਲਾਉਣੇ ਆ, ਤੁਹਾਡਾ ਹੱਕ ਆ ਤਸੱਲੀ ਕਰਨ ਦਾ। ਇੱਕ ਮਿੰਟ। ਦੂਜਾ ਸੂਆ ਸੂਈ ਆ ਜੀ, ਇੱਕ 7 ਦਿਨ ਹੋ ਗਏ ਬਾਈ?
ਹਾਂਜੀ ਹਾਂਜੀ।
7 ਦਿਨ ਹੋ ਗਏ ਸੂਈ ਨੂੰ, 10 ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਤਸੱਲੀ ਤੁਸੀਂ ਕਰਨੀ ਆ। ਥਣਾਂ ਦੀ ਓਕੇ ਆ ਬਾਈ?
ਹਾਂਜੀ ਹਾਂਜੀ ਬਾਈ, ਥਣਾਂ ਦੇ।
ਠੀਕ ਆ ਜੀ। ਵੀਡੀਓ ਬਣਾਉਣ ਦਾ ਸਮਾਂ ਤੁਸੀਂ ਦੇਖ ਸਕਦੇ ਹੋ, 3:26 ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਟਾਈਮ ਚੋ ਲਿਓ। ਮਗਰ ਬੱਚਾ ਵੱਛਾ ਹੈ ਜੀ, ਸ਼ਾਈਨਿੰਗ ਵਾਲੀ ਸਕਿਨ ਆ। ਬਾਕੀ ਇੱਕ ਵੀਰ ਦੇ ਫੋਨ ਵੀ ਆਇਆ ਸੀ, ਮੈਂ ਅੱਗੇ ਵੀ ਦੱਸਿਆ ਸੀ, ਉਹ ਕਹਿੰਦੇ ਬਈ ਹਾਈਟ ਦੱਸ ਦਿਆ ਕਰੋ। ਬਾਈ ਬਰੋਬਰ ਖੜੀ ਮਾੜੇ ਜਿਹੇ ਗਾਂ ਦੇ। ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੀ ਹਾਈਟ ਤੋਂ ਲਾ ਲਓ, ਬਾਈ ਦੀ ਹਾਈਟ 6 ਤੋਂ ਪਲੱਸ ਹੀ ਹੋਊਗੀ ਤੇ 6.5 ਫੁੱਟ ਆ ਜੀ।
6.5 ਫੁੱਟ।
ਤੇ ਗਾਂ ਦੀ ਹਾਈਟ ਤੁਸੀਂ ਲਗਭਗ ਮੰਨ ਲਿਓ ਬਈ 5 ਦੇ ਆਸ-ਪਾਸ ਆ, ਅੰਦਾਜ਼ਾ ਹੀ ਹੁੰਦਾ ਮੇਰਾ। ਬਾਕੀ ਜਦੋਂ ਤੁਸੀਂ ਆ ਕੇ ਵੇਖੋਗੇ, ਆਪਾਂ ਛੋਟੀ ਨਹੀਂ ਇਹਨੂੰ ਕਹਿ ਸਕਦੇ, ਸਹੀ ਸਾਈਜ਼ ਆ ਜਰਸੀ ਦਾ। ਠੀਕ ਆ ਜੀ, ਪੰਜਾਬ ਵਾਲੀ ਜਰਸੀ ਸਹੀ ਸਾਈਜ਼ ਆ, ਇਹ ਛੋਟੀ ਜਰਸੀ ਨਹੀਂ।
ਬਾਕੀ ਪੰਜਾਬ ਵਾਲੀ ਆ।
ਬਾਕੀ ਸਕਿਨ ਦੇਖ ਸਕਦੇ ਹੋ ਪੂਰੀ ਸ਼ਾਈਨਿੰਗ ਵਾਲੀ। ਮੁੱਲ ਬਈ ਇਹ ਤਾਂ ਜਾਇਜ਼ ਆ,
ਮੁੱਲ ਇਹਦਾ ਬਾਈ 38,000 ਰੁਪਈਆ ਜੀ।
ਹੋ ਜੂ ਮਾਨਤਾਨ ਜਮਾ ਜਾਇਜ਼ ਮੁੱਲ ਆ 38,000 ਰੁਪਿਆ।
ਹਾਂ, ਮਾਨਤਾਨ
ਬਾਕੀ ਮਾਨਤਾਨ ਉਹਦੇ ਚੋਂ ਕਰ ਦਾਂਗੇ ਬਾਈ ਕਹਿੰਦਾ। ਸੀਲ ਸਾਊ ਕਰਮ ਵਾਲੀ ਪੂਰੀ ਆ।
ਬਾਕੀ ਠੰਡੀ ਸੀਲ ਬਹੁਤ ਆ।
ਦੁੱਧ ਅੱਗੇ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। 2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਆਪਾਂ ਨੂੰ ਸੂਆ ਦੂਜੇ ਹੀ ਦੱਸਿਆ, ਮੰਨਣਾ ਭਾਵੇਂ ਤੀਜਾ ਮੰਨਦਾ ਜੀ।
ਠੀਕ ਆ ਬਾਈ।
ਤੇ ਇਹਨੂੰ ਅੱਜ ਸਹੀ ਆਪਣੇ ਕੋਲੇ ਸੂਈ ਆ, ਇਹਨੂੰ ਅੱਜ ਚੌਥਾ ਦਿਨ ਆ।
ਠੀਕ ਆ, ਚੌਥਾ ਦਿਨ ਆ। ਬਹੁਤ ਮਗਰ ਵੱਛੀ ਆ ਜੀ।
ਮਗਰ ਇਹਦੇ ਵੱਛੀ ਆ। ਹਾਂਜੀ ਬਾਈ।
ਵੱਛੀ ਸਾਹੀਵਾਲ ਚ ਪੈਂਦੀ ਆ ਹਨਾ ਬਾਈ?
ਹਾਂਜੀ ਹਾਂਜੀ।
ਥੋੜੀ ਜਿਹੀ ਸਾਹੀਵਾਲ ਚ ਪੈਂਦੀ ਆ, ਬਾਕੀ ਚੰਗੀ ਆ ਕਰਮ ਵਾਲੀ ਬੱਚੀ ਤੇ।
ਇਹ ਆਪਣੇ ਘਰੇ ਸੂਈ ਆ, ਇਹ ਆਪਾਂ ਲੈ ਕੇ ਆਏ ਸੀ ਸੂਈ ਸਵਾਈ।
ਠੀਕ ਆ ਜੀ, ਇਹ ਸੂਈ ਸਵਾਈ ਲਿਆਂਦੀ। ਹੁਣ ਬਾਈ ਦੁੱਧ ਆ ਕੇ ਬੌਲਾ ਜੀ?
ਹਾਂਜੀ ਬਾਈ। ਬਾਈ ਹੁਣ ਤਾਂ ਮੰਨ ਗਿਆ ਦੁੱਧ ਹੀ ਮੰਨ ਗਿਆ, ਦੁੱਧ ਬਣ ਗਿਆ ਇਹਦਾ।
ਠੀਕ ਆ ਜੀ।
ਬਾਈ ਸਹੀ ਇਹਦਾ ਵੀ ਬਾਈ 10 ਕਿਲੋ ਦੀ ਆਪਣਾ ਤੋਲ ਕੇ ਦੇਵਾਂਗੇ।
ਕਿੰਨਾ ਨੈਟ ਤਿਆਰ ਆ ਜੀ? ਠੀਕ ਆ ਬਾਈ।
ਹਾਂਜੀ ਬਾਈ।
ਥਣਾਂ ਦੀ ਇਹ ਵੀ ਓਕੇ ਆ ਜੀ?
ਹਾਂਜੀ ਹਾਂਜੀ, ਥਣਾਂ ਦੀ ਵੀ।
ਤੇ ਇਹ ਵੀ ਤੋਰ ਕੇ ਦਿਖਾ ਦਿਓ ਜੀ। ਬਾਈ ਕਹਿੰਦਾ ਮਾਲਕਾਂ ਨੇ ਤਾਂ ਦੂਜਾ ਕਹਿ ਕੇ ਦਿੱਤੀ ਆ, ਆਪਾਂ ਤੀਜਾ ਕਹਿ ਕੇ ਲਈ ਆ। ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣੀ ਆ, ਕਿਉਂਕਿ ਪੈਸੇ ਤੁਸੀਂ ਲਾਉਣੇ ਆ।
ਮਗਰ ਇਹਦੇ ਵੱਛੀ ਆ, ਜਿਹੜਾ ਦੁੱਧ ਆ ਉਹ ਵੀ ਇਹਦੇ ਥੱਲੇ 10 ਕਿਲੋ ਨੈਟ ਤਿਆਰ ਆ। ਤਸੱਲੀ ਤੁਸੀਂ ਕਰਨੀ ਆ ਜੀ, 2 ਟਾਈਮ ਚਵਾਈ ਕਰ ਲਿਓ, 4 ਟਾਈਮ ਚਵਾਈ ਕਰ ਲਿਓ, ਚਾਹੇ 6 ਟਾਈਮ ਚਵਾਈ ਕਰ ਲਿਓ। ਥਣਾਂ ਦੀ ਓਕੇ ਆ ਵੀ ਰਹੇ?
ਹਾਂਜੀ ਹਾਂਜੀ ਬਾਈ, ਥਣਾਂ ਦੀ ਵੀ ਓਕੇ ਆ।
ਥਣਾਂ ਦੀ ਇਹ ਵੀ ਓਕੇ ਆ। ਬਾਕੀ ਥਣ ਬੈਕ ਸਾਈਡ ਤੋਂ ਵੇਖ ਸਕਦੇ ਹੋ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲੇ, ਪੂਰਾ ਮੋਟਾ ਥਣ।
ਬਾਕੀ ਠੰਡੀ ਸੀਲ ਇਹ ਵੀ ਬਹੁਤ ਆ।
ਸੀਲ ਸਾਊ ਕਰਮ ਵਾਲੀ ਇਹ ਵੀ ਪੂਰੀ ਆ ਜੀ, ਬੇਫਿਕਰ ਹੋ ਜੋ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ। ਇਹਦਾ ਮੁੱਲ ਬਾਈ?
ਇਹ ਬਾਈ 37,000 ਮੁੱਲ।
ਮਾੜਾ ਮੋਟਾ ਹੋ ਜੂ ਮਾਨਤਾਨ?
ਕੋਈ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। 37,000 ਚੋਂ ਬਾਈ ਕਹਿੰਦਾ ਉਹਦੇ ਚੋਂ ਮਾਣ ਤਾਨ ਕਰ ਦਾਂਗੇ, ਜਿਹਨੂੰ ਜਚੂਗੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ। 3 ਨੰਬਰ ਸੋਹਣੀ ਬਹੁਤ ਆ ਜੀ, ਫੇਸ ਕੁਆਲਿਟੀ ਚੈੱਕ ਕਰੋ ਗਾਂ ਦੀ, ਮੈਨੂੰ ਸੋਹਣੀ ਲੱਗੀ, ਜਦੋਂ ਤੁਸੀਂ ਆ ਕੇ ਵੇਖੋਗੇ ਜਚੂਗੀ।
ਇਹ ਬਾਈ
ਸੂਆ ਬਾਈ ਕਿੰਨਵਾਂ?
ਇਹ ਵੀਰੇ ਦੂਜਾ ਸੂਆ ਹੀ ਸੂਈ ਆ, ਆਪਣੇ ਪਿੰਡੋਂ ਹੀ ਲਈ ਆ ਆਪਾਂ।
ਠੀਕ ਆ ਜੀ।
ਤੇ ਆਪਣੇ ਕੋਲੇ ਅੱਜ ਹੀ ਆਈ ਆ ਇਹ।
ਠੀਕ ਆ ਜੀ।
ਤੇ ਇਹ ਪਹਿਲੇ ਸੂਈ ਉਹਨਾਂ ਨੇ ਦੱਸਿਆ ਵੀ ਇਹ 12-13 ਕਿਲੋ ਦੁੱਧ ਚੋਇਆ ਵਾ ਇਹਦਾ।
ਦਿਨ ਕਿੰਨੇ ਲੈ ਜੂ ਬਾਈ?
ਦਿਨ ਬਾਈ ਸਹੀ ਇਹਦੇ ਹਜੇ 25 ਤਰੀਕ ਨੂੰ ਦਿਨ ਪੂਰੇ ਆ।
25 ਨੂੰ, ਅੱਜ 19 ਹੋ ਗਈ, ਹਫਤਾ ਪਿਆ ਡੇਟ ਮੁਤਾਬਕ।
ਹਾਂ ਬਾਈ, ਹਫਤਾ ਪਿਆ ਇਹਦਾ ਜੀ।
ਸਵੀ ਬੜੀ ਚੰਗੀ ਆ ਜੀ, ਕਿਸੇ ਸੇਵਾ ਵਾਲੇ ਘਰੋਂ ਆਈ ਆ, ਸੂਆ ਦੂਜਾ ਸੂੰਦੀ ਆ, ਸੋਹਣੀ ਫੇਸ ਕੁਆਲਿਟੀ, ਹਾਈਟ ਲਗਭਗ ਤਿੰਨੇ ਗਾਈਆਂ ਦੀ ਇੱਕੋ ਜਿਹੀ ਆ। ਬਾਈ ਦਾ ਕੱਦ ਵੱਡਾ ਕਰਕੇ ਤੇ ਤਾਂ ਕਰਕੇ ਥੋੜਾ ਜਿਹਾ ਹੋ ਸਕਦਾ ਲੱਗਦੀ ਹੋਵੇ, ਪਰ ਹਾਈਟ ਨੋਰਮਲ ਆ। ਗੋਲ ਮਟੋਲ ਆ, ਕਰਮ ਵਾਲੀ ਚੰਗੀ ਸੇਵਾ ਵਾਲੇ ਘਰੋਂ ਆਈ ਆ, ਕੱਚੀ ਕੱਚੀ ਆ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਸੋਹਣਾ ਹਵਾਨਾ ਤਿਆਰ ਕਰੂਗੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲੇ। ਤੇ ਬਾਈ ਥਣਾਂ ਦੀ ਇਹ ਵੀ ਓਕੇ ਆ ਜੀ?
ਹਾਂਜੀ ਹਾਂਜੀ ਬਾਈ।
ਇਹਦਾ ਮੁੱਲ ਬਾਈ?
ਬਾਈ ਇਹਦਾ ਮੁੱਲ 40,000 ਅੱਜ ਦਾ ਮੁੱਲ ਇਹਦਾ।
ਹੋ ਜੂ ਮਾਨਤਾਨ ਜੀ?
ਹਾਂ, ਮਾਨਤਾਨ ਕਰ ਦਾਂਗੇ।
ਠੀਕ ਹੈ।
ਤਿਆਰ ਹੋ ਕੇ ਤਾਂ ਵੈੜ ਜੇ ਕੋਈ ਸਾਂਭਣ ਵਾਲਾ ਬੰਦਾ ਲੈ ਜੇ, ਉਹਨੂੰ ਵੀ ਚਾਰ ਪੈਸੇ ਦੇ ਕੇ ਜਾਊ।
ਠੀਕ ਆ ਬਾਈ।
ਹਾਂਜੀ।
ਅੱਜ ਦਾ ਮੁੱਲ 40,000 ਰੁਪਿਆ, ਵਿੱਚੋਂ ਮਾਣ ਤਾਨ ਹੋ ਜਾਊਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਬਾਕੀ ਰੇਟ ਕੋਈ ਫਿਕਸ ਨਹੀਂ ਆ, ਆਏ ਗਏ ਦਾ ਬਾਈ ਮਾਣ ਤਾਨ ਕਰ ਦੂਗਾ। ਧੰਨਵਾਦ ਜੀ।